ਸਮਾਜਿਕ ਜੀਵਨ ਵਿੱਚ ਵਿਚਰਦਿਆਂ ਅਤੇ ਖਾਸ ਤੌਰ ਤੇ ਗੀਤਾਂ ਦੇ ਬੋਲਾਂ ਵਿੱਚ ਅਤੇ ਵਿਆਹਾਂ ਸ਼ਾਦੀਆਂ ਦੇ ਸਮਾਗਮਾਂ ਉੱਤੇ ਤੁਸੀਂ ਪਟਿਆਲਾ ਪੈੱ.ਗ ਬਾਰੇ ਜ਼ਰੂਰ ਸੁਣਿਆ ਹੋਵੇਗਾ। ਇਸ ਦਾ ਇਤਿਹਾਸ ਵੀ ਜਾਣਨਾ ਬਣਦਾ ਹੈ। ਇਸ ਬਾਰੇ ਇਹ ਗੱਲ ਵੀ ਪਤਾ ਕਰਨੀ ਬਣਦੀ ਹੈ ਕਿ ਪਟਿਆਲਾ ਪੈੱ.ਗ ਦਾ ਆਗਾਜ਼ ਕਦੋਂ ਹੋਇਆ, ਕਿਸ ਨੇ ਪਹਿਲੀ ਵਾਰ ਇਸ ਚਰਚਿਤ ਅਲਫਾਜ਼ ਨੂੰ ਜ਼ਿਕਰ ਵਿੱਚ ਲਿਆਂਦਾ, ਜਿਸ ਤੋਂ ਬਾਅਦ ਇਹ ਸ਼ਬਦ ਅਤੇ ਇਸ ਦੀ ਵਰਤੋਂ ਪ੍ਰਚਲਿਤ ਹੋਈ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਆਓ ਜਾਣਦੇ ਹਾਂ ਪਟਿਆਲਾ ਪੈੱ.ਗ ਦੇ ਇਸ ਲਫ਼ਜ਼ ਨੂੰ ਸ਼ੁਰੂ ਕਰਨ ਵਾਲੀ ਸ਼ਖਸੀਅਤ ਬਾਰੇ ਅਤੇ ਕਿਵੇਂ ਇਹ ਆਮ ਗੱਲਬਾਤ ਦਾ ਹਿੱਸਾ ਬਣੇ। ਗੱਲ ਅੱਜ ਤੋਂ ਕਈ ਦਹਾਕੇ ਪਹਿਲਾਂ ਦੀ ਹੈ, ਜਦੋਂ ਆਜ਼ਾਦੀ ਤੋਂ ਪਹਿਲਾਂ ਦੇ ਭਾਰਤ ਵਿੱਚ ਰਿਆਸਤਾਂ ਦਾ ਰਾਜ ਹੋਇਆ ਕਰਦਾ ਸੀ ਅਤੇ ਪਟਿਆਲੇ ਵਿਖੇ ਮਹਾਰਾਜਾ ਭੁਪਿੰਦਰ ਸਿੰਘ ਦਾ ਨਾਂ ਪ੍ਰਚਲਿਤ ਸ਼ਖਸੀਅਤ ਵਜੋਂ ਜਾਣਿਆ ਜਾਂਦਾ ਸੀ। ਪਟਿਆਲਾ ਦੇ ਮਹਾਰਾਜਾ ਭੁਪਿੰਦਰ ਸਿੰਘ ਦੇ ਸਦਕਾ ਹੀ ਇਹ ਲਫ਼ਜ਼ ਸੁਰਖੀਆਂ ਵਿੱਚ ਆਇਆ, ਪਟਿਆਲਾ ਪੈੱ.ਗ। ਮਹਾਰਾਜਾ ਭੁਪਿੰਦਰ ਸਿੰਘ ਨੂੰ ਕਈ ਤਰ੍ਹਾਂ ਦੇ ਸ਼ੌਕ ਸਨ ਅਤੇ ਉਹਨਾਂ ਦੀ ਦਰਿਆ ਦਿਲੀ ਦੀਆਂ ਕਹਾਣੀਆਂ ਵੀ ਹਰ ਪਾਸੇ ਮਸ਼ਹੂਰ ਸਨ। ਉਹਨਾਂ ਨੇ ਯੂਨੀਵਰਸਿਟੀਆਂ ਤੇ ਗਰੀਬਾਂ ਲਈ ਕੰਮ ਕਰਨ ਵਾਲੀਆਂ ਸੰਸਥਾਵਾਂ ਨੂੰ ਖੁੱਲ੍ਹੇ ਦਿਲ ਨਾਲ ਦਾਨ ਵੀ ਦਿੱਤੇ ਸਨ। ਇਸ ਸੰਬੰਧੀ ਕਈ ਤਰ੍ਹਾਂ ਦੇ ਲਿਖਤੀ ਵੇਰਵੇ ਵੀ ਮਿਲਦੇ ਨੇ ਕਿ ਮਦਨ ਮੋਹਨ ਮਾਲਵੀਆ ਵਰਗੇ ਵੱਡੇ ਆਗੂ ਵੀ ਜਦੋਂ ਮਹਾਰਾਜਾ ਤੋਂ ਬਨਾਰਸ ਯੂਨੀਵਰਸਿਟੀ ਲਈ ਪੈਸੇ ਦੀ ਮੰਗ ਕਰਦੇ ਸਨ ਤਾਂ ਉਹ 50,000 ਰੁਪਏ ਦਾ ਚੈੱਕ ਲੈ ਕੇ ਹੀ ਜਾਂਦੇ ਸਨ ਅਤੇ ਉਹਨਾਂ ਸਮਿਆਂ ਦੌਰਾਨ 50,000 ਰੁਪਏ ਦੀ ਰਕਮ ਇੱਕ ਬਹੁਤ ਵੱਡੀ ਰਕਮ ਹੋਇਆ ਕਰਦੀ ਸੀ। ਮਹਾਰਾਜਾ ਭੁਪਿੰਦਰ ਸਿੰਘ ਦੇ ਘਰ ਖਾਣ ਪੀਣ ਦਾ ਇੱਕ ਨਿਸ਼ਚਿਤ ਪ੍ਰੋਗਰਾਮ ਹੋਇਆ ਕਰਦਾ ਸੀ ਅਤੇ ਪਟਿਆਲਾ ਪੈੱ.ਗ ਦੀ ਸ਼ੁਰੂਆਤ ਉਹਨਾਂ ਵੱਲੋਂ ਹੀ ਹੋਈ ਮੰਨੀ ਜਾਂਦੀ ਹੈ। ਪਟਿਆਲਾ ਪੈੱ.ਗ ਦਾ ਭਾਵ ਉਹਨਾਂ ਵੱਲੋਂ ਇਹ ਸੀ ਕਿ ਇੱਕ ਗਲਾਸ ਵਿੱਚ 4 ਇੰਚ ਵਿਸਕੀ ਪਾਣੀ ਪਾਏ ਬਿਨਾਂ ਪੀਤੀ ਜਾਵੇ, ਕਿਉਂਕਿ ਮਹਾਰਾਜਾ ਭੁਪਿੰਦਰ ਸਿੰਘ ਨੂੰ ਵਿਸਕੀ ਨਾਲੋਂ ਵਾਈਨ ਜ਼ਿਆਦਾ ਪਸੰਦ ਹੋਇਆ ਕਰਦੀ ਸੀ ਅਤੇ ਉਹ ਹਰ ਕਿਸਮ ਦੀ ਵਾਈਨ ਤੋਂ ਵਾਕਫ ਸਨ। ਉਹਨਾਂ ਦੀ ਵਾਈਨ ਦਾ ਕਲੈਕਸ਼ਨ, ਯਾਨੀ ਕਿ ਸੰਗ੍ਰਹਿ, ਸਾਰੇ ਭਾਰਤ ਵਿੱਚ ਸਭ ਤੋਂ ਵਧੀਆ ਮੰਨਿਆ ਜਾਂਦਾ ਸੀ ਅਤੇ ਉਹਨਾਂ ਵੱਲੋਂ ਗਲਾਸ ਵਿੱਚ 4 ਇੰਚ ਵਿਸਕੀ ਪਾਣੀ ਪਾਏ ਬਿਨਾਂ ਪੀਣ ਦੀ ਪ੍ਰਕਿਰਿਆ ਨੂੰ ਪਟਿਆਲਾ ਪੈੱ.ਗ ਦਾ ਨਾਂ ਮਿਲ ਗਿਆ ਅਤੇ ਅੱਗੇ ਜਾ ਕੇ ਇਹੀ ਅਲਫਾਜ਼ ਸਮੁੱਚੇ ਖੇਤਰ ਵਿੱਚ ਪ੍ਰਸਿੱਧ ਹੋਏ ਤੇ ਹੌਲੀ-ਹੌਲੀ ਦੇਸ਼ਾਂ ਵਿਦੇਸ਼ਾਂ ਤੱਕ ਵੀ ਇਹ ਨਾਂ ਸੁਰਖੀਆਂ ਵਿੱਚ ਆਉਣਾ ਸ਼ੁਰੂ ਹੋਇਆ। ਅੱਗੇ ਜਾ ਕੇ ਪੰਜਾਬ ਦੇ ਕਈ ਗਾਣਿਆਂ ਵਿੱਚ ਵੀ ਇਸ ਦੀ ਵਰਤੋਂ ਹੋਈ ਅਤੇ ਕਈ ਫਿਲਮਾਂ ਵਿੱਚ ਵੀ ਇਹ ਨਾਂ ਅਕਸਰ ਸੁਣਾਈ ਦਿੱਤਾ। ਸਗੋਂ ਇਸ ਦੇ ਸਿਰਲੇਖ ਨਾਲ ਵੀ ਕਈ ਫਿਲਮਾਂ ਅਤੇ ਗਾਣੇ ਹੋਂਦ ਵਿੱਚ ਆ ਚੁੱਕੇ ਨੇ, ਪਰ ਇਸ ਦੀ ਸ਼ੁਰੂਆਤ ਹੋਈ ਸੀ ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ ਤੋਂ।